ਸਾਊਥ ਐਕਟ੍ਰੈਸ ਸਮੈਂਥਾ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਹਾਲ ਫਿਲਹਾਲ ਹੀ ਇਹ ਖਬਰ ਸਾਹਮਣੇ ਆਈ ਹੈ ਕਿ ਸਮੈਂਥਾ ਦੇ ਪਿਤਾ ਨੇ ਆਖਰੀ ਸਾਹ ਲਏ। ਇਸ ਫਾਨੀ ਸੰਸਾਰ ਨੂੰ ਉਹਨਾਂ ਨੇ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਦਿੱਤਾ ਹੈ। ਇਸ ਦੀ ਜਾਣਕਾਰੀ ਅਦਾਕਾਰਾ ਨੇ ਇੱਕ ਭਾਵੁਕ ਪੋਸਟ ਰਾਹੀਂ ਫੈਨਸ ਦੇ ਨਾਲ ਸਾਂਝਾ ਕੀਤੀ। Samantha Ruth Prabhu ਦੇ ਪਿਤਾ ਜੋਸਫ ਪ੍ਰਭੂ ਦਾ ਦੇਹਾਂਤ ਹੋ ਗਿਆ ਹੈ। ਅਦਾਕਾਰਾ ਨੇ ਸੋਸ਼ਲ ਮੀਡੀਆ ਤੇ ਇੱਕ ਭਾਵੁਕ ਪੋਸਟ ਸ਼ੇਅਰ ਕੀਤੀ ਹੈ। ਸਮੈਂਥਾ ਨੇ ਪੋਸਟ ਤੇ ਲਿਖਿਆ, "ਜਦੋਂ ਤੱਕ ਅਸੀਂ ਦੁਬਾਰਾ ਨਹੀਂ ਮਿਲਦੇ ਪਾਪਾ।" ਉਹਨਾਂ ਨੇ ਇਸ ਨਾਲ ਹਾਰਟ ਬ੍ਰੇਕ ਇਮੋਜੀ ਵੀ ਸ਼ੇਅਰ ਕੀਤੀ ਹੈ। ਸਮੈਂਥਾ ਦੇ ਪਿਤਾ ਸਮੈਂਥਾ ਦੇ ਪਿਤਾ ਜੋਸਫ ਪ੍ਰਭੂ ਦੀ ਮੌਤ ਤੋਂ ਪਹਿਲਾਂ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਵਿੱਚ ਸਮੈਂਥਾ ਨੇ ਆਪਣੇ ਪਿਤਾ ਜੋਸਫ ਦੇ ਨਾਲ ਆਪਣੇ ਰਿਸ਼ਤੇ ਬਾਰੇ ਗੱਲ ਕੀਤੀ ਸੀ। ਆਪਣੇ ਪਿਤਾ ਦੀ ਪ੍ਰਸ਼ੰਸਾ ਕਰਦਿਆਂ ਉਹਨਾਂ ਨੇ ਉਸ ਦੌਰ ਨੂੰ ਯਾਦ ਕੀਤਾ ਜਦੋਂ ਪਿਤਾ ਨੇ ਉਹਨਾਂ ਨੂੰ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਪਾਲਿਆ ਸੀ। ਸਮੈਂਥਾ ਬਚਪਨ ਤੋਂ ਹੀ ਆਪਣੇ ਪਿਤਾ ਦੇ ਕਰੀਬ ਸੀ। ਉਹਨਾਂ ਦੇ ਪਿਤਾ ਨੇ ਅਭਿਨੇਤਰੀ ਦੀ ਪਰਵਰਿਸ਼ ਅਤੇ ਜੀਵਨ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ ਸਮੈਂਥਾ ਅਤੇ ਨਾਗਾ ਚੈਤਨਿਆ ਦੇ ਵਿਆਹ ਦੇ ਖਤਮ ਹੋਣ ਦੇ ਲਗਭਗ ਇੱਕ ਸਾਲ ਬਾਅਦ ਸਮੈਂਥਾ ਦੇ ਪਿਤਾ ਜੋਸਫ ਨੇ ਫੇਸਬੁੱਕ ਤੇ ਵਿਆਹ ਦੀਆਂ ਪੁਰਾਣੀਆਂ ਫੋਟੋਜ਼ ਸ਼ੇਅਰ ਕੀਤੀਆਂ। ਇਸ ਪੋਸਟ ਨੂੰ ਸ਼ੇਅਰ ਕਰਦੇ ਹੋਏ ਉਹਨਾਂ ਨੇ ਲਿਖਿਆ, "ਮੈਨੂੰ ਇਸ ਤਲਾਕ ਨੂੰ ਸਵੀਕਾਰ ਕਰਨ ਦੇ ਵਿੱਚ ਕਾਫੀ ਸਮਾਂ ਲੱਗ ਸਕਦਾ ਹੈ।" ਤੁਹਾਨੂੰ ਦੱਸ ਦਈਏ ਕਿ ਸਮੈਂਥਾ ਅਤੇ ਚੈਤਨਿਆ ਦਾ ਵਿਆਹ ਛੇ ਅਤੇ ਸੱਤ ਅਕਤੂਬਰ ਦੋ ਹਜ਼ਾਰ ਸਤਾਰਾਂ ਨੂੰ ਗੋਆ ਵਿੱਚ ਹੋਇਆ ਸੀ। ਬਾਅਦ ਵਿੱਚ ਦੋ ਹਜ਼ਾਰ ਇੱਕੀ ਵਿੱਚ ਜੋੜੇ ਨੇ ਤਲਾਕ ਲੈ ਲਿਆ। ਹੁਣ ਨਾਗਾ ਚੈਤਨਿਆ ਅਦਾਕਾਰਾ ਸ਼ੋਭਿਤਾ ਧੁਲੀਪਾਲਾ ਦੇ ਨਾਲ ਦੁਬਾਰਾ ਵਿਆਹ ਕਰਨ ਜਾ ਰਹੇ ਨੇ।